ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਪ੍ਰਭ ਦੇ ਕੋਲ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਨੇ ਤੇ ਜ਼ਿਆਦਾਤਰ ਵੀਰ ਵਹਿੜਾਂ ਲੈ ਕੇ ਆਉਂਦਾ ਤੇ ਬਿਲਕੁਲ ਰੇਟ ਵੀ ਜਿਹੜੇ ਦੋਸਤੋ ਜਾਇਜ਼ ਜੈਨੂਅਨ ਰੇਟ ਹੁੰਦੇ ਆ, ਛੋਟੇ ਛੋਟੇ ਰੇਟ ਹੁੰਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਇੱਕ ਵਹਿੜ ਸੂਈ ਸਵਾਈ ਆ, ਤਿੰਨ ਵਹਿੜਾਂ ਗੱਭਣ ਨੇ, ਤਿਆਰ ਨੇ। ਦਿਨ ਪੁੱਛ ਲਾਂਗੇ ਕਿੰਨੇ ਕਿੰਨੇ ਸਮਾਂ ਹਜੇ ਕੱਚੀਆਂ ਨੇ, ਕਿੰਨਾ ਕਿੰਨਾ ਸਮਾਂ ਹਜੇ ਲੈਂਦੀਆਂ ਨੇ। ਅੱਜ ਦੋਸਤੋ ਤੇਈ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਗੱਭਣ ਪਸ਼ੂ ਕੋਈ ਲੈ ਕੇ ਜਾਂਦਾ, ਚੌਂ ਥਣਾਂ ਦੀ ਤਸੱਲੀ ਆ ਦੋਸਤੋ, ਤਿੱਪ ਕੇ ਤੁਸੀਂ ਘਰ ਆਣ ਕੇ ਕਰ ਲਿਓ। ਜੇਕਰ ਕੋਈ ਸੋਇਆ ਸੋਇਆ ਪਸ਼ੂ ਲੈ ਕੇ ਜਾਂਦਾ ਤੇ ਚੋ ਕੇ ਦੋਸਤੋ ਪਸ਼ੂ ਕੋਈ ਦੋ ਡੰਗ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਪ੍ਰਭ ਤੋਂ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਬਾਈ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਅੱਛਾ ਪ੍ਰਭ, ਪਸ਼ੂ ਹੋ ਗਏ ਸੇਲ ਉਹਦੇ?
ਹਾਂਜੀ ਹਾਂਜੀ, ਹੋ ਗਏ।
ਚਾਰ ਕਬੜਾ ਪਾਈਆਂ ਸੀ,
ਹਾਂ, ਚਾਰ ਪਾਈਆਂ, ਤਿੰਨ ਹੋ ਗਈਆਂ, ਇੱਕ ਰਹਿ ਗਈ ਵੈੜ।
ਇੱਕ ਰਹਿ ਗਈ ਸੀ ਹੈ।
ਹਾਂਜੀ ਹਾਂਜੀ।
ਠੀਕ ਆ, ਥੋੜੀ ਜਿਹੀ ਹਜੇ ਦਿਨ ਵੀ ਲੈਂਦੀ ਸੀਗੀ।
ਹਾਂਜੀ, ਆ ਕੱਚੀ ਹੁਣ ਹੋ ਗਈ ਹੋ ਗਈ ਹਾਜ਼ਰ। ਹਾਂਜੀ ਹਾਂਜੀ।
ਹਾਂ, ਹੋ ਗਈ ਤਿਆਰ ਹੁਣ।
ਹਾਂਜੀ ਹਾਂਜੀ।
ਠੀਕ ਆ, ਅੱਜ ਪਸ਼ੂ ਫਿਰ ਤਿੰਨ ਗੱਭਣ, ਇੱਕ ਸੂਈ ਆ।
ਹਾਂਜੀ ਹਾਂਜੀ, ਇੱਕ ਸੂਈ ਆ ਤੇ ਤਿੰਨ ਗੱਭਣ।
ਲੈ ਵੀ ਇੱਕ ਸੂਈ ਆ ਦੋਸਤੋ ਜਿਹੜੀ ਇਹ ਇਹ ਵੈੜ ਤੁਸੀਂ ਦੇਖ ਰਹੇ ਜੇ, ਤੇ ਬਾਕੀ ਤਿੰਨੇ ਗੱਭਣ। ਤੇ ਆਜੋ ਪ੍ਰਭ, ਕਿਹੜੇ ਬੰਨੇ ਸਟਾਰਟ ਕਰਦੇ ਆ?
ਗੱਭਣ ਤੋਂ ਕਰ ਲਈਏ।
ਲਿਆਓ ਜੀ। ਸੋ ਪਹਿਲੇ ਨੰਬਰ ਤੋਂ ਦੋਸਤੋ ਇਸ ਗੱਭਣ ਵੈੜ ਤੋਂ ਸਟਾਰਟ ਕਰਦੇ ਆ। ਤੇ ਕੀ ਡਿਟੇਲ ਆ ਪ੍ਰਭ ਇਹਦੀ, ਕਿੰਨਵਾਂ ਸੂਆ ਸੂਣ ਜਾਰੀ ਆ?
ਆ ਤੀਜਾ ਸੂਆ ਸੂਣੀ ਜੋ।
ਤੀਜਾ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਦਿਨ ਬਦ ਅੱਜ ਭਲਕੀ ਹੈ ਕਿ ਲੈ ਜੂ ਦੋ ਤਿੰਨ ਦਿਨ ਹਜੇ?
ਨਹੀਂ, ਹਜੇ ਵੀ ਇਹਨੂੰ ਪਤਾ ਨਹੀਂ ਸੂਣ ਦਾ।
ਅੱਛਾ
ਹਜੇ ਵੀ ਮੇਰੇ ਹਿਸਾਬ ਨਾਲ ਚਾਰ ਪੰਜ ਦਿਨ ਕੱਢ ਜੂਗੀ ਵੈੜ।
ਲਓ ਜੀ।
ਹਾਂਜੀ।
ਸੋ ਚਾਰ ਪੰਜ ਕੁ ਦਿਨ ਹਜੇ ਦੋਸਤੋ ਸਮਾਂ ਲੈਂਦੀ ਆ ਤੇ ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ ਆਹ ਕਰੋ ਚੈੱਕ।
ਹਾਂਜੀ ਹਾਂਜੀ। ਆ ਭਲਾ ਨਹੀਂ ਹੈਗੀਆਂ।
ਠੀਕ ਆ ਜੀ। ਨਾਰਮਲ ਦਰਮਿਆਨੀਆਂ ਭਲਾਂ ਭੁਲਾਂ ਜੀਆਂ ਹੈਗੀਆਂ ਨੇ ਹਵਾਨੇ ਤੇ। ਬਾਕੀ ਇੱਕ ਪਾਸੇ ਆਹ ਤੁਸੀਂ ਵੇਖੋ ਉਲਟ ਬਹਿਣੀ ਵਾਲੇ ਪਾਸਿਓਂ।
ਠੰਡੀ ਧੀਰੀ ਆ।
ਠੀਕ ਆ ਜੀ। ਬਾਕੀ ਸੀਲ ਸਲਗ
ਆ ਲਾਲ ਸਾਰੀ ਭਲਦੀ ਹੈ।
ਆਹ ਲਓ ਜੀ। ਠੀਕ ਆ ਜੀ। ਸੋ ਥਣ ਥੁਣ ਬਹੁਤ ਸਵਾਦੀ ਆ, ਹਵਾਨਾ ਲੇਵਾ ਵੀ ਚੰਗਾ ਬਣਾਈ ਬੈਠੀ ਆ। ਬਾਕੀ ਕਰਮਾਂ ਵਾਲੀ ਹੋ ਸਕਦਾ ਵੀ ਦੋ ਤਿੰਨ ਦਿਨ ਚਾਰ ਦਿਨ ਕੋਈ ਕੱਢ ਜੇ ਹਜੇ ਵੀ ਸਮਾਂ। ਤੇ ਬਾਕੀ ਪ੍ਰਭ ਹਾਈਟ ਦੀ ਮੀਡੀਅਮ ਆ, ਦਰਮਿਆਨੀ ਹਾਈਟ ਆ।
ਹਾਂਜੀ ਹਾਂਜੀ।
ਇਹ ਵੀਰਾਂ ਨੂੰ ਦੱਸ ਦਈਏ ਬਾਅਦ 'ਚ ਸੌਦਾ ਕਰਕੇ।
ਮਧਰੀ ਡੋਲੀ ਦੀ ਹੈ ਕਿ ਨਾ ਵੇਲ ਵੂਲ ਚ ਚੰਗੀ ਹੈ, ਉਤਰਾ ਮਧਰੀ ਡੋਲੀ ਦੀ ਹੈ।
ਆਹਾ ਆਹੋ ਆਹੋ ਮੀ ਠੀਕ ਆ ਜੀ।
ਹਾਂਜੀ, ਦੁੱਧ ਨੂੰ ਖਰੀ ਵੈੜ। ਹਾਂ ਹਾਂ।
ਲਿਆਓ ਖੁੱਲ ਗਿਆ ਜੀ। ਹਾਈਟ ਮੀਡੀਅਮ ਦਰਮਿਆਨੀ ਹਾਈਟ ਆ ਦੋਸਤੋ, ਕਿਉਂਕਿ ਵਜਨ ਵਟਾ ਪੂਰਾ, ਮੀਡੀਅਮ ਹਾਈਟ ਦਰਮਿਆਨੀ ਹੈ, ਕਿਉਂਕਿ ਬਹੁਤੇ ਵੀਰ ਸੌਦਾ ਸਾਈ ਬਿਆਨਾ ਕਰ ਲੈਂਦੇ ਆ, ਬਾਅਦ ਵਿੱਚ ਜਦੋਂ ਇੱਥੇ ਆਣ ਕੇ ਦੇਖਦੇ ਆ ਤੇ ਕੋਈ ਉਹਨਾਂ ਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਹੈ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਪਸ਼ੂ ਵਿਖਾਇਆ ਜਾ ਰਿਹਾ। ਇਸ ਕਰਕੇ ਦੱਸਣਾ ਮੇਰਾ ਫਰਜ਼ ਬਣਦਾ ਵੀ ਮੀਡੀਅਮ ਦਰਮਿਆਨੀ ਹਾਈਟ ਆ। ਬਾਕੀ ਕਰਮਾਂ ਵਾਲੀ ਪਲੀ ਪੁਲੀ ਚੰਗੀ ਆ, ਰਾਜੀ ਆ, ਵਜਨ ਵੁਜਨ ਪੂਰਾ। ਬਾਕੀ ਥਣ ਚੱਡਾ ਵੀ ਚੰਗਾ ਤੇ ਲੇਵਾ ਹਵਾਨਾ ਪੂਰਾ ਭਰਮਾ, ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਆ। ਆਹ ਦੇਖੋ ਜੀ, ਲੈ ਵੀ ਨਿਕਲ ਆਈ ਧੁੱਪ।
ਹਾਂਜੀ ਹਾਂਜੀ।
ਮੈਂ ਤਾਂ ਆਖਿਆ ਵੀ ਕਿਤੇ ਨਾ ਕਿਤੇ ਆਈਲੈਟਸ ਕਰਕੇ ਸੂਰਜ ਵੀ ਚਲਾ ਗਿਆ ਕੈਨੇਡਾ ਹੈ।
ਆਹੋ।
ਲੈ ਵੀ ਸੋ ਬਾਕੀ ਦੋਸਤੋ ਪਸੰਦ ਆਊਗੀ ਜਿੰਨੇ ਵੀ ਆ ਕਰਮਾਂ ਵਾਲੀ, ਪੂਰੀ ਚਮਕ ਦਮਕਾ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਸਟਰਕਚਰ ਇਸ ਵੈੜ ਦਾ, ਜਿੱਡਾ ਕੁ ਕੱਦ ਕੱਟ ਤੁਹਾਨੂੰ ਮੈਂ ਜ਼ਿਕਰ ਕਰਤਾ। ਥਣ ਭਾਂਡਾ ਜਿਹੜਾ ਤੁਹਾਨੂੰ ਪੂਰਾ ਤਸੱਲੀ ਨਾਲ ਦਿਖਾਤਾ। ਥਣ ਵੀ ਕੋਈ ਛੋਟਾ ਜਿਹਾ ਨਹੀਂਗਾ, ਥਣ ਵੀ ਇੱਕ ਉਂਗਲ ਜਿੱਡਾ ਥਣ ਆ ਦੋਸਤੋ, ਲੰਬਾ ਥਣ ਆ, ਮੁੱਠੀ ਥਣ ਆ, ਰੁੱਗ ਰੁੱਗ, ਠੀਕ ਆ। ਤੇ ਪੂਰੀ ਪਸੰਦੀਦਾਰ ਆ। ਬਾਕੀ ਕੋਈ ਵੀਰ ਸੋਹਣੀ ਚਵਾਈ ਕਰੀ ਜਾਊਗਾ ਚੰਗੀ ਸੇਵਾ ਤੇ। ਹੋਰ ਪ੍ਰਭ?
ਹੋਰ ਮਾਲਕ ਨੇ ਜਿੰਨੇ ਕੁ ਦਿਨ ਆਖੇ ਉਹਨੇ ਕੁ ਲਈ ਜਾਂਦੀ, ਉਹੋ ਜਿਹੀ ਖੋਟੀ ਖਾਟੀ ਹੁੰਦੀ ਉਹਨੂੰ ਸੂ ਪੈਣੀ ਸੀ।
ਹਾਂ ਵੀ ਜੀ ਜੂ ਧਰਿਆ, ਬਾਕੀ ਪੂਰੀ ਮਿਆਦ ਕਰਕੇ ਸੂਗੀ ਹੁਣ।
ਹਾਂਜੀ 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 ਜੀ ਧਰਿਆ ਹੋਵੇ, ਨਾੜਾਂ ਨੂੜਾਂ ਪੂਰੀਆਂ ਐ ਚੱਡੇ ਦੇ ਆ।
ਹਾਂ
ਜ਼ਿਆਦਾ ਨਹੀਂ, ਦੁੱਧ ਵੀਹ ਪਲੱਸ ਰੇ ਭਰਾ ਦੂ ਆਰਾਮ ਨਾਲ।
ਹੂੰ ਚਲੋ ਜੀ, ਉਹ ਤਾਂ ਅੱਗੇ ਪਾਏ ਦਾ।
ਹਾਂਜੀ ਹਾਂਜੀ ਹਾਂਜੀ
ਬਾਕੀ ਕਰਮਾਂ ਵਾਲੀ ਵੇਖੋ ਕਿੱਥੇ ਕੁ ਜਾ ਕੇ ਸਟਾਪ ਕਰਦੀ ਆ, ਪੀਕ ਕਿੰਨਾ ਕੁ ਰਹਿੰਦਾ।
ਹਾਂਜੀ ਹਾਂਜੀ। ਹਜੇ ਆਵੇ ਕੋਈ ਪੁੜਾ ਪਾੜਾ ਨਹੀਂ ਸੁੱਟਿਆ, ਕੁਛ ਨਹੀਂ ਅਜੇ।
ਹਾਂ ਤੇ ਕਿੰਨਾ ਮੁੱਲ ਕਰਾਂਗੇ ਇਹਦਾ?
ਹਾਂਜੀ ਹਾਂਜੀ। ਇਹਦਾ ਮੁੱਲ ਹੀ ਉਦਣ ਆ, ਮੈਂ ਬਵੰਜਾ ਹੀ ਕੀਤਾ ਸੀ।
ਬਵੰਜਾ।
ਹਾਂਜੀ।
ਅੱਛਾ ਜੀ,
ਉਹ ਚੋਂ ਉਹ ਚੋਂ ਹੀ ਹੋ ਜੂ ਥੋੜਾ ਬਹੁਤਾ ਮਾਨਤਾਨ, ਕੋਈ ਨਹੀਂ।
ਕਰ ਦਿਓ ਖੁੱਲਾ ਹੈ।
ਪੂਰੇ ਪੰਜਾਹ ਦੀ ਦੇ ਦਾਂਗੇ, ਛੋਟ ਛਾਟ ਕਰ ਦਾਂ ਉਹਦੇ ਚੋਂ।
ਹੂੰ ਹੂੰ ਲਓ ਜੀ, ਪੰਜਾਹ ਹਜ਼ਾਰ ਦੀ ਵੀਰ ਕਹਿ ਰਿਹਾ ਵੀ ਪੰਜਾਹ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ।
ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਵੈੜ ਤੁਹਾਨੂੰ ਦਿਖਾਤੀ ਹੈ ਤਸੱਲੀ ਨਾਲ, ਜਿਹੜੇ ਵੀਰ ਦੇ ਦਿਲ ਨੂੰ ਲੱਗੂਗੀ।
ਉਹਦੇ ਨਾਲ ਇੰਨੀ ਦੱਖ ਨਹੀਂ ਦਿੰਦੀ, ਥੋੜੀ ਕੱਚੀ ਸੀ ਵੈੜ, ਹੁਣ ਆ ਗਈ ਪੂਰੀ ਹਾਜ਼ਰ ਹੋ ਗਈ ਇਹਦੇ।
ਆ ਨਹੀਂ ਅੱਜ ਪੂਰੀ ਦੱਖ ਦਿੰਦੀ ਆ, ਦੋ ਚਾਰ ਕੁ ਦਿਨ ਹਜੇ ਸਮਾਂ ਕੱਢ ਜੂਗੀ, ਠੀਕ ਆ ਜੀ।
ਹਾਂਜੀ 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 ਹਾਂਜੀ।
ਸੋ ਚੱਡਾ ਚੁੱਡਾ ਜਿਹੜਾ ਦੋਸਤੋ ਵੇਖ ਸਕਦੇ ਤੁਸੀਂ, ਥੱਬਿਆਂ ਦੇ ਥੱਬੇ ਕਰਮਾਂ ਵਾਲੀ ਲਈ ਫਿਰਦੀ ਆ, ਠੀਕ ਆ ਜੀ।
ਹਾਂ, ਇਹ ਸੁੰਦੀ ਸੁੰਦੀ ਨੇ ਬਣ ਜਾਣਾ।
ਤੇ ਇਸ ਤੋਂ ਬਾਅਦ ਅੱਗੇ ਸੈਕਿੰਡ ਨੰਬਰ ਤੇ ਆ ਆ ਗਈ ਆਪਣੇ ਕੋਲ, ਠੀਕ ਆ ਜੀ।
ਹਾਂਜੀ ਹਾਂਜੀ।
ਵੱਛੀ ਬਹੁਤ ਪਿਆਰੀ ਹੈ, ਪਹਿਲਾਂ ਨਹੀਂ ਹੈ,
ਪਹਿਲਣ ਮੂੰਹੋਂ ਦੋਂਦੀ ਚੋਗੀ ਹੈ।
ਦੋਂਦੀ ਚੌਗੀ।
ਹਾਂਜੀ ਹਾਂਜੀ।
ਤੇ ਦਿਨ ਇਹਦੇ ਕਿੰਨੇ ਕੁ ਪ੍ਰਭ ਲੈ ਜੂ ਅਜੇ?
ਦਿਨ ਤੇ ਮੇਰੇ ਹਿਸਾਬ ਨਾਲ ਇਹਨੇ ਹਫਤਾ ਲੈ ਹੀ ਜਾਣਾ ਹਜੇ।
ਅੱਛਾ ਜੀ, ਲੇਵਟੀ ਲੂਵਟੀ ਤਾਂ ਪੂਰੀ ਕੱਸੀ ਪਈ ਹੈ।
ਹਾਂ ਹਾਂ, ਹਜੇ ਨਹੀਂ ਪਤਾ ਵੈੜ ਨੂੰ ਸੂਣ ਦਾ, ਹਜੇ ਗੂੰਦ ਹੀ ਆਉਂਦੀ ਹੈ।
ਠੀਕ ਆ ਜੀ, ਲਓ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਦੋ ਚਾਰ ਦਿਨ ਨਹੀਂ, ਹਫਤਾ ਸਮਾਂ ਹਜੇ ਬਾਕੀ ਆ, ਕੋਈ ਦੋ ਚੌਂ ਦਿਨਾਂ ਦੀ ਗੱਲ ਨਹੀਂ ਗੀ, ਹਫਤੇ ਦੇ ਅੰਦਰ ਅੰਦਰ ਵੀ ਸੂ ਸਕਦੀ ਆ, ਕਿਉਂਕਿ ਇਹਦੇ ਲਈ ਦੋ ਚਾਰ ਦਿਨ ਬਹੁਤ ਆ ਦੋਸਤੋ, ਕਿਉਂਕਿ ਅੱਜ ਹੋਰ ਆ, ਕੱਲ੍ਹ ਨੂੰ ਪਰਸੋਂ ਨੂੰ ਇਹਦੀ ਪਛਾਣ ਨਹੀਂ ਆਉਣੀ ਲੇਵੇ ਵਾਲੇ ਪਾਸਿਓਂ, ਹੋਰ ਬਣ ਥਣ ਕੇ ਤਿਆਰ ਹੋ ਜਾਣਾ। ਤੇ ਦੋਂਦੀ ਚੌਗੀ ਵੱਛੀ ਆ, ਨਵੀਂ ਆ, ਪਹਿਲਣ ਵੱਛੀ ਆ। ਜਿਹੜੇ ਵੀਰ ਬਿਲਕੁਲ ਪਹਿਲਣ ਵੱਛੀਆਂ ਖਰੀਦਣ ਦੇ ਚਾਹਵਾਨ ਨੇ, ਉਹਨਾਂ ਲਈ ਤੋਹਫਾ ਚੀਜ਼ ਆ ਜੀ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਹਾਈਟ ਵੀ ਚੰਗੀ ਆ, ਜਿਹੜੇ ਹਿਸਾਬ ਦੀ ਉਮਰ ਵੇਖੀਏ, ਏਜ ਵੇਖੀਏ ਜਾਂ ਪਹਿਲਾ ਸੂਆ ਸੂਣ ਜਾ ਰਹੀ, ਉਸ ਹਿਸਾਬ ਨਾਲ ਦੋਸਤੋ ਹਜੇ ਗਾਂ ਜਿਵੇਂ ਜਿਵੇਂ ਇਹਨੇ ਜਵਾਨ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ ਉਵੇਂ ਉਵੇਂ ਵਧਣਾ, ਕੱਦ ਵੀ ਕਰਨਾ। ਬਾਕੀ ਹੁਣ ਦੋਂਦੀ ਚੌਗੀ ਆ ਤੇ ਲੇਵਟੀ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਆਪਾਂ ਦਿਖਾਤੀ ਆ। ਥਣ ਹੱਥੀ ਚਵਾਈ ਵਾਲਾ ਲੱਗਾ, ਠੀਕ ਆ ਜੀ, ਕੋਈ ਛੋਟੇ ਜਿਹੇ ਥਣ ਨਹੀਂਗੇ, ਥਣ ਹੋਰ ਵੀ ਕੱਢ ਜੂਗੀ।
ਥਾਣ ਉਤੋਂ ਪੂਰਾ ਹਜੇ ਹੋਰ ਕੱਢ ਜਾਣਾ ਸੂੰਦੀ ਸੂੰਦੀ ਨੇ।
ਆ ਲੈ ਲੈ ਵੀ ਪ੍ਰਭ, ਇਹਦਾ ਫਿਰ ਕੀ ਕੀਤਾ ਮੁੱਲ?
ਇਹਦਾ ਮੁੱਲ ਵੀ ਆਪਾਂ ਨਿਗਾਹ ਜਿਹਾ ਕਰ ਦੇਣਾ ਵਾ।
ਆ
ਇਹੋ ਜਿਹੇ ਲੋਕੀ ਪਚਵੰਜਾ ਵੀ ਕਰੀ ਜਾਂਦੇ ਆ।
ਆਪਾਂ ਕਿੰਨਾ ਕਰੀਏ?
ਮੁੱਲ ਇਹ ਪਚਵੰਜਾ ਕਰਦੇ, ਛਿਆਲੀ ਛੋਟ ਕਰ ਦਾਂਗੇ।
ਛਿਆਲੀ ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਵੈੜ ਖਰੀ ਪੂਰੀ ਵੈੜ, ਵੀਹ ਕਿਲੋ ਤੋਂ ਦੁੱਧ ਬਾਹਰ ਭਰਾ ਜੂ।
ਲਓ ਜੀ।
ਹਜੇ ਸੂਣ ਦਾ ਨਹੀਂ ਪਤਾ ਵੈੜ ਨੂੰ, ਹਜੇ ਲਿਖਤੀ ਦਿਨ ਦਸ ਬਾਰਾਂ ਪਏ ਆ।
ਹੂੰ ਲਓ ਵੀ ਦੋਸਤੋ, ਛਿਆਲੀ ਹਜ਼ਾਰ ਦੇ ਵਿੱਚੋਂ ਛੋਟ ਹੋ ਜਾਊਗੀ। ਡਿਮਾਂਡ ਹੈ ਚਾਹੇ ਜਿੰਨੀ ਵੀ ਆ, ਛਿਆਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਹਾਂਜੀ, ਥੋੜਾ ਬਹੁਤਾ ਹੀ ਹੋਣਾ, ਕੋਈ ਚਾਲੀ ਪੰਤਾਲੀ ਵਾਲਾ ਵੀਰ ਵੀ ਨਾ ਫੋਨ ਲਾਵੇ।
ਠੀਕ ਹੈ ਜੀ,
ਹਾਂਜੀ, ਆਪਦੀ ਖੁਸ਼ੀ ਨਾਲ ਕਰ ਦਾਂਗੇ ਇਹ ਕਿਸੇ ਦਾ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ
ਚਲੋ ਜਿੰਨਾ ਵੀ ਹੋ ਸਕਦਾ ਆ। ਤੇ ਇਸ ਤੋਂ ਬਾਅਦ ਤੀਜੇ ਨੰਬਰ ਤੇ ਬਈ ਪ੍ਰਭ ਆ ਗਈ ਬਲੈਕ ਰੰਗ ਦੇ ਵਿੱਚ ਆਪਣੇ ਕੋਲ ਵੈੜ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਬਲੈਕ ਰੰਗ ਦੇ ਵਿੱਚ ਵੈੜ ਆ ਦੋਸਤੋ, ਐਚ ਐਫ ਦਾ ਕ੍ਰੋਸ ਅੰਗ ਆ, ਇੱਕ ਰੰਗ ਬਿਲਕੁਲ ਕਾਲੀ ਆ, ਲੜਾਂ ਲੁੜਾਂ ਕਾਫੀ ਦਿਖਾਈ ਦੇ ਰਹੀਆਂ, ਢਿੱਲਾਂ ਕਾਫੀ ਆ ਤੇ ਸਮਾਂ ਹਜੇ ਲੈਂਦੀ ਆ, ਸਮਾਂ ਖੁੱਲਾ ਡੁੱਲਾ ਲੈ ਜੂ, ਹੋ ਸਕਦਾ ਵੀ ਹਫਤਾ ਡੇਢ ਹੀ ਲੈ ਜੇ, ਕੋਈ ਅੱਠ ਦਸ ਦਿਨ ਕੱਢਦੀ ਆ।
ਆਹ ਵੀ ਬਹੁਤ ਠੰਡੀ ਧੀਰੀ ਹੈ।
ਤੇ ਸੂਆ ਇਹ ਕਿੰਨਵਾਂ ਹੋਊਗਾ?
ਆਹ ਦੂਜਾ ਸੂਆ ਸੂਣੀ।
ਦੂਜਾ ਹੀ ਸੂੰਦੀ ਆ।
ਹਾਂਜੀ
ਲਿਆਓ ਜੀ, ਲਓ ਜੀ, ਦੂਜਾ ਸੂਆ। ਠੀਕ ਆ ਜੀ, ਕੋਈ ਅੱਠ ਦਸ ਦਿਨ ਦਾ ਹਜੇ ਸਮਾਂ ਬਾਕੀ ਸੂਣ ਦੇ ਵਿੱਚ। ਬਾਕੀ ਪ੍ਰਭ ਤਿੱਪਣ ਪੂਰੀ ਤਸੱਲੀ ਆਪਣੀ।
ਹਾਂਜੀ ਹਾਂਜੀ ਓਕੇ ਪੂਰੀ।
ਲਓ ਜੀ,
ਮੈਂ ਲੈ ਜਾਊ ਦਿਨ ਅੱਠ ਦਸ ਲੈ ਜਾਊਗੀ, ਠੰਡੀ ਧੀਰੀ ਉਂਝ।
ਦਸ ਕੁ ਦਿਨ ਲੈ ਜਾਊਗੀ। ਠੀਕ ਹੈ ਜੀ। ਸੋ ਤੀਸਰਾ ਨੰਬਰ ਆ ਦੋਸਤੋ, ਵੇਰਵਾ ਪਾ ਦਿੰਦੇ ਆ, ਬਾਕੀ ਤੁਸੀਂ ਉਸ ਅਕੋਰਡਿੰਗ ਜਿਹੜੀ ਗੱਲਬਾਤ ਕਰ ਲਿਓ। ਤੇ ਗੱਬਣ ਵਛੀ ਆ, ਦੂਜਾ ਸੂਆ ਸੂਣਾ ਇਹਨੇ, ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਰੇਟ ਪੜਤਾ ਕੀ ਰਹੂਗਾ ਇਹਦਾ ਪ੍ਰਭ, ਕੀ ਕਰਦੇ ਮੰਗ?
ਉਹਦਾ ਮੁੱਲ ਤੇ ਪੰਤਾਲੀ ਕਰਦੇ ਆ, ਚਾਲੀ 'ਚ ਹੋ ਜੂ ਮਾਨਤਾ, ਅਠੱਤੀ ਦੀ ਦੇ ਦਾਂਗੇ, ਹੋ ਜੂ ਛੋਟ ਥੋੜੀ ਬਹੁਤੀ।
ਆ ਚਾਲੀ ਚੋਂ ਕਿੰਨਾ ਕੁ ਹੋ ਜੂ? ਹਾਂ ਨਾ ਕਿ ਉਦੋਂ ਚ ਭੇਜੂ ਕਰ ਦਿਓ ਜਿੰਨੇ ਵੀ ਹੈ।
ਹਾਂਜੀ ਹਾਂਜੀ।
ਅਠੱਤੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਛੋਟ ਛੱਪਾ ਹੋ ਜਾਊਗਾ।
ਹਜੇ ਕੱਚੀ ਆ ਵੈੜ ਥੋੜੀ, ਅੱਠ ਦਸ ਦਿਨ ਲੈ ਜਾਊ।
ਸੋ ਹਜੇ ਬਿਲਕੁਲ ਬੰਨਾ ਹੈ, ਖਿੜਨਾ ਹੈ, ਵੈੜ ਨੇ ਚੱਡਾ ਚੁੱਡਾ ਭਰਨਾ ਹੈ। ਠੀਕ ਹੈ ਜੀ। ਹਜੇ ਇੱਕ ਨਾਰਮਲ ਜਿਹਾ ਲਾਹੇ ਪਈ ਆ, ਕੋਈ ਦਸ ਕੁ ਦਿਨ ਘੱਟੋ ਘੱਟ ਵੀ ਇੱਕ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰੇ, ਦਸ ਕੁ ਦਿਨ ਹਜੇ ਲੈ ਜਾਊਗੀ।
ਹਾਂਜੀ ਹਾਂਜੀ। ਦਸਾਂ ਦਿਨਾਂ ਪੰਤਾਲੀ ਦੀ ਹੈ।
ਠੀਕ ਆ ਜੀ। ਤੇ ਬਾਕੀ ਅੱਜ ਤੁਹਾਨੂੰ ਮਿਲ ਜੂਗੀ ਅਠੱਤੀ ਹਜ਼ਾਰ ਦੀ, ਅਠੱਤੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਊਗਾ ਜੋ ਵੀ ਗੁੰਜਾਇਸ਼ ਹੋਈ। ਠੀਕ ਆ। ਤੇ ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜੀ ਸੂਈ ਸਵਾਈ ਤੁਹਾਨੂੰ ਵੈੜ ਦਿਖਾਉਣੀ ਆਪਾਂ।
ਆਹ ਸੂਈ। ਹਾਂਜੀ,
ਠੀਕ ਹੈ ਜੀ। ਇਹ ਪ੍ਰਭ ਕਿੰਨਵਾਂ, ਦੂਜਾ ਹੀ ਹੈ ਸੂਆ?
ਦੂਜਾ ਸੂਆ ਸੂਈ ਹੈ।
ਇਹ ਕਿੰਨੇ ਕੁ ਦਿਨਾਂ ਦੀ?
ਇਹਨੂੰ ਤੀਜਾ ਚੌਥਾ ਦਿਨ ਸੂਈ ਨੂੰ।
ਤੀਜਾ ਚੌਥਾ ਦਿਨ।
ਹਾਂਜੀ, ਵੱਛਾ ਵੱਛਾ।
ਬੱਚਾ ਕੀ ਬੱਚਾ? ਵੱਛਾ ਮਗਰ ਆ। ਲਓ ਜੀ। ਸੋ ਤਿੰਨਾਂ ਚੌਕ ਦਿਨਾਂ ਦੀ ਸੂਈ ਆ, ਨਾਰਮਲ ਥੋੜੀਆਂ ਬਾਤੀਆਂ ਭਲਾ ਭੁਲਾ ਹਵਾਨੇ ਲੇਵੇ ਤੇ ਤੁਹਾਨੂੰ ਜਿਹੜੀਆਂ ਦਿਖਾਈ ਦੇਣਗੀਆਂ। ਤੇ ਬੌਲਾ ਕਿੰਨਾ ਕੁ ਹੋਏਗਾ ਹੁਣ ਸਾਡੇ?
ਇਹ ਟਾਈਮ ਬਾਰਾਂ ਤੇਰਾਂ ਕਿਲੋ।
ਚਵਾਈ ਚਵੂਈ ਕਿੱਦਾਂ, ਵਧੀਆ?
ਓਕੇ ਓਕੇ ਪੂਰੀ ਚਵਾਈ।
ਅੱਛਾ, ਹੁਣ ਦਸ ਕਿੰਨਾ, ਬਾਰਾਂ ਕਿ ਗਿਆਰਾਂ ਬੋਲਾ?
ਬਾਰਾਂ ਤੇਰਾਂ ਕਿਲੋ ਹੈਗਾ। ਹਾਂ ਹੈਗਾ, ਹੋਊ ਚੌਦਾਂ ਪੰਦਰਾਂ, ਬਾਰਾਂ ਦੀ ਗਰੰਟੀ।
ਠੀਕ ਹੈ ਠੀਕ ਹੈ। ਸਾਫ਼ ਕਰਤੀ ਸੀ ਨਾ ਬੋਲੇ ਤੋਂ ਕੱਲ ਪਰਸੋਂ ਕੀਤੀ?
ਪਰਸੋਂ ਦੀ ਸੂਈ ਆ, ਕੱਲ ਦੀ ਸਾਫ਼ ਹੋ ਗਈ ਹੈ।
ਠੀਕ ਹੈ, ਠੀਕ ਹੈ ਠੀਕ ਹੈ।
ਸੱਤਵੀਂ ਅੱਠਵੀਂ ਚਵਾਈ ਆ।
ਲਓ ਜੀ, ਸੋ ਚਵਾਈ ਜਿਹੜੀ ਆ ਦੋਸਤੋ ਤੁਸੀਂ ਵੇਖ ਸਕਦੇ ਜੇ, ਠੀਕ ਆ, ਵਧੀਆ ਹੈਗੀ ਆ। ਬਾਕੀ ਥਣ ਥੁਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਬਾਹਲਾ ਛੋਟਾ ਨਹੀਂਗਾ ਤੇ ਪੂਰਾ ਹੱਥ ਪਕੜ ਦੇ ਵਿੱਚ ਆਉਂਦਾ ਥਣ। ਵੱਛਾ ਮਗਰ ਆ, ਮੇਲ ਕਾਫ ਆ, ਭਲਾ ਭੁਲਾ ਕਰਕੇ ਬਾਕੀ ਥਣ ਕੱਢ ਆਊਗੀ ਜਿਵੇਂ ਜਿਵੇਂ ਭਲਾ ਉਤਰੀਆਂ।
ਹਜੇ ਭਲਾ ਭੁਲਾ ਜੇ ਥੋੜਾ ਥਣ।
ਤੇ ਕੱਦ ਕੁੱਦ ਚੰਗਾ, ਮੀਡੀਅਮ ਹਾਈਟ ਵੀ ਵੀਰ ਮੰਨ ਕੇ ਕੋਈ ਸੌਦਾ ਕਰ ਲੇ, ਮੀਡੀਅਮ ਤੋਂ ਉੱਚੀ ਹਾਈਟ ਆ। ਜਦੋਂ ਮੀਡੀਅਮ ਆਪਾਂ ਕਹਿ ਦਈਏ ਦੋਸਤੋ ਤੇ ਵਿੱਚ ਵਿਚਾਲੇ ਵਾਲਾ ਸਾਈਜ਼ ਆ ਜਾਂਦਾ ਤੇ ਉਹਦੇ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਤੇ ਇਹ ਪ੍ਰਭ ਕਿੱਥੋਂ ਤੱਕ ਦੇ ਦੇਣੀ ਫਿਰ?
ਇਹਦਾ ਮੁੱਲ ਕਰਾਉਣ ਨੂੰ ਪੰਜਾਹ ਕਰਾਈ ਜਾਓ।
ਹਾਂ
ਆਹ ਨਾ ਹੀ ਬਤਾਲੀ ਦੀ ਦੇਣੀ ਹੈ।
ਹਾਂ ਨਾ, ਬਤਾਲੀ ਦੀ
ਦੋ ਸੌ ਰੁਪਈਆ ਛੋੜ ਹੀ ਹੋਣੀ।
ਬਸ ਦੋ ਸੌ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਦੂਰੋਂ ਨੇੜਿਓਂ ਕੋਈ ਸੱਜਣ ਜਦੋਂ ਆਪਣੇ ਕੋਈ ਆਉਂਦਾ ਤੇ ਉਹ ਹਿਸਾਬ ਨਾਲ ਵੇਖ ਲਿਆ ਕਰੋ, ਆ ਮਾੜਾ ਮੋਟ ਕਰ ਦਿਆ ਕਰੋ ਵੀ ਜਿਹੜਾ ਭੈਣ ਭਰਾ ਕੋਈ ਦੂਰੋਂ ਦਰਾਡੇ ਆਉਂਦਾ, ਨੇੜੇ ਵਾਲੇ ਦਾ ਚਲੋ ਜੋ ਵੀ ਹੈਗਾ ਉਹ ਗੁੰਜਾਇਸ਼ ਹੈ ਤਾਂ ਬਾਕੀ ਕੋਈ ਦੂਰ ਦਰਾਡੇ ਵਾਲਾ ਵੀਰ ਕੋਈ ਆਉਂਦਾ ਤੇ ਜ਼ਰੂਰ ਉਹ ਹਿਸਾਬ ਨਾਲ ਛੋਟ ਛੱਪਾ ਕਰ ਦਿਓ।
ਕੋਈ ਨਹੀਂ, ਉਹ ਕਰ ਲਾਂ ਮਾੜਾ ਮੋਟਾ। ਹਾਂਜੀ।
ਬਤਾਲੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਵੱਛਾ ਮਗਰ ਆ, ਇੱਕ ਆ ਸੂਈ ਸਵਾਈ ਬੈੜ ਤੁਹਾਨੂੰ ਦਿਖਾਉਣੀ ਸੀ ਤੇ ਤਿੰਨ ਬੈੜਾਂ ਬਿਲਕੁਲ ਗੱਭਣ ਨੇ, ਅੱਗੇ ਤਿਆਰੀ ਤੇ ਆ, ਕੋਈ ਪੰਜਾਂ ਪੰਜਾਂ ਸੱਤਾਂ ਸੱਤਾਂ ਦਸਾਂ ਦਸਾਂ ਦਿਨਾਂ ਤੱਕ ਜਿਹੜੀ ਆ ਇਹਨਾਂ ਬੈੜਾਂ ਦੀ ਤਿਆਰੀ ਆ। ਬਾਕੀ ਇਕੱਲੇ ਇਕੱਲੇ ਐਨੀਮਲ ਦੀ ਆਪਾਂ ਤੁਹਾਨੂੰ ਡਿਟੇਲ ਦੇਤੀ ਆ। ਪਿੰਡ ਸਰਾਲੀ ਮੰਡ ਤੁਸੀਂ ਖਾਸ ਵਿਜ਼ਿਟ ਕਰਕੇ ਘਰੇ ਆਣ ਕੇ ਦੋਸਤੋ ਨਰਕ ਪਰਖਾ ਤਸੱਲੀ ਆ ਆਪਣੇ ਪਸ਼ੂ ਦੀ ਕਰਕੇ ਲੈ ਕੇ ਜਾ ਸਕਦੇ ਜੇ। ਹੋਰ ਵੀ ਪ੍ਰਭ ਕੋਈ ਗੱਲਬਾਤ?
ਹੋਰ ਬਹੁਤ ਵਧੀਆ।
ਠੀਕ ਹੈ ਜੀ, ਤੇ ਬੋਲ ਦਈਏ ਨੰਬਰ?
ਫੋਨ ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਅੱਜ ਆਪਣੀ ਵਿਜ਼ਿਟ ਸੀਗੀ ਪਿੰਡ ਸਰਾਲੀ ਮੰਡ, ਆਹ ਤੁਹਾਨੂੰ ਵਹਿੜਾਂ ਦਿਖਾਉਣੀਆਂ ਸੀਗੀਆਂ ਤੇ ਬਾਕੀ ਜਿਹੜੇ ਵੀਰ ਨੂੰ ਜਿਹੜੀ ਵਹਿੜ ਜਚੂਗੀ, ਪਸੰਦ ਆਊਗੀ, ਉਹਦੀ ਖਾਸ ਤੌਰ ਤੇ ਤੁਸੀਂ ਇਨਕੁਆਇਰੀ ਆ, ਤਸੱਲੀ ਆ, ਉਹ ਘਰ ਆਣ ਕੇ ਕਰ ਲਿਓ।
ਉਹ ਆਪਦੀ ਚੈੱਕ ਪਾਸ ਕਰਕੇ ਖੜੇ ਆ।
ਬਸ ਬਸ ਜੀ।
ਹਾਂਜੀ ਹਾਂਜੀ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।